ਮਾਨਯੋਗ ਸੀਐਮ ਸਾਹਿਬ ਨੂੰ ਜਿਹੜਾ ਯੋਧ ਨਸ਼ਾ ਵਿਰੁੱਧ ਮਹੀਮਾ ਉਹਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਤੁਹਾਨੂੰ ਪਤਾ ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਔਰ ਬਹੁਤ ਸਾਰੇ ਡਰੱਗ ਪੈਡਲਰ ਡਰੱਗਸ ਸਪਲਾਈਅਰ ਬਟੇ ਸਮਗਲਰ ਅਸੀਂ ਫੜੇ ਆ ਔਰ ਬਹੁਤ ਵੱਡੀਆਂ ਪ੍ਰਾਪਾ ਮਤਲਬ ਰਿਕਵਰੀਆਂ ਤੇ ਪ੍ਰਾਪਤੀਆਂ ਉਹਨੂੰ ਕਹਿ ਸਕਦੇ ਆਪਾਂ ਜੇ ਆਪਾਂ ਪਹਿਲੀ ਜਨਵਰੀ ਤੋਂ ਹਿਸਾਬ ਲਾਈਏ ਤਾਂ 863 ਕੇਸ ਦਰਜ ਹੋਏ ਐ ਐਨਡੀਪੀਐਸ ਤਹਿਤ 1655 ਬੰਦੇ ਫੜੇ ਗਏ 190 ਕਿਲੋ 965 ਗ੍ਰਾਮ ਜਿਹੜੀ ਐ ਹੀਰੋਇਨ ਫੜੀ ਗਈ ਐ ਔਰ ਇਹਦੇ ਚ ਜਿਹੜੇ ਕੈਪਸੂਲ ਟੈਬਲੇਟ ਇੰਜੈਕਸ਼ਨ ਔਰ ਉਸ ਤੋਂ ਇਲਾਵਾ ਡਰਗ ਮਨੀ 2 ਕਰੋੜ 68 ਲੱਖ 68665 ਰੁਪਏ ਦੀ ਡਰਗ ਮਨੀ ਵੀ ਰਿਕਵਰ ਹੋਈ ਹੈ 81 81 ਜਿਹੜੇ ਵਹੀਕਲ ਫਰੀਆਂ ਗਈਆਂ ਇਹਦੇ ਵਿੱਚ ਔਰ ਉਹਦੇ ਵਿੱਚ ਜਿਹੜੀ ਆਰਮਜ਼ ਐਕਟ ਹੈ ਜਿਹੜੀ ਗੈਂਗਸਟਰ ਦੇ ਖਿਲਾਫ ਆ ਉਹਦੇ ਵਿੱਚ 99 ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਐ 1 ਜਨਵਰੀ ਤੋਂ 105 ਪਿਸਟਲ ਬਲਿਕ ਮਾਊਜ਼ਰ ਫੜੇ ਗਏ ਐ 70 ਵਾਲਵਰ ਨੇ ਇੱਕ ਰਾਈਫਲ ਹਗੀ ਹੈ ਪਰ ਹਵਾਲਾ ਮਨੀ ਜਿਹੜੀ ਉਹਦੇ ਚ ਵੀ ਜਿਹੜੀ ਹੈ 10 ਲੱਖ 50000 ਰੁਪਏ ਦੀ ਮਨੀ ਜਿਹੜੀ ਰਿਕਵਰ ਹੋਈ ਹੈ ਗੈਂਗਸਟਰਸ ਦੇ ਵਿੱਚੋਂ ਤੇ ਜਿਹੜੇ ਟੋਟਲ ਹਵਾਲਾ ਆਪਰੇਟਰ ਜਿਹੜੇ ਫੜੇ ਗਏ ਜਿਹੜੇ ਬਾਹਰ ਪੈਸੇ ਭੇਜਦੇ ਆ ਕਿਉਂਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਗਲਿੰਗ ਹੁੰਦੀ ਹੈ ਉਹ ਚ 22 ਬੰਦੇ ਹੁਣ ਤੱਕ ਆਪਰੇਟ ਜਿਹੜੇ ਕਰ ਰਹੇ ਸੀ ਹਵਾਲਾ ਆਪਰੇਟਰ ਫੜੇ ਜਾ ਚੁੱਕੇ ਆ 1 ਕਰੋੜ 73 ਲੱਖ 59000 ਰੁਪਏ ਦੀ ਜਿਹੜੀ ਹਵਾਲਾ ਮਨੀ ਤੇ ਡਰੱਗ ਮਨੀ ਜਿਹੜੀ ਉਹ ਰਿਕਵਰ ਹੋਈ ਹੈ ਉਹਨਾਂ ਤੋਂ ਪੰਜ ਜਿਹੜੀਆਂ 8 ਪ੍ਰਾਪਰਟੀਆਂ ਜਿਹੜੀਆਂ ਭੇਗੀਆਂ ਸੀ 68 ਐਫ ਵਾਸਤੇ ਕੰਪੀਟੈਂਟ ਅਥਾਰਟिटीज ਜਿਹੜੇ ਸਮਗਲਰਾਂ ਦੀ ਜਾਇਦਾਦ ਜ਼ਬਤ ਕਰਨ ਵਾਸਤੇ ਉਹਨਾਂ ਚੋਂ ਪੰਜ ਦੀ ਆਰਡਰ ਕਨਫਰਮੇਸ਼ਨ ਦੇ ਆ ਗਏ ਆ ਉਹਦੀ ਵੈਲਿਊ ਹੈਗੀ 1 ਕਰੋੜ 27 ਲੱਖ 6893 ਰੁਪਏ ਡੀਡਿਕਸ਼ਨ ਸੈਂਟਰ ਤੇ ਓਟ ਸੈਂਟਰ ਚ ਪੁਲਿਸ ਆਪ ਦਾਖਲ ਕਰਾ ਰਹੀ ਹੈ ਉਹਦੇ ਚ 2178 ਜਿਹੜੇ ਹੁਣ ਤੱਕ ਪੇਸ਼ੈਂਟ ਆ ਉਹ ਡੀਡਿਕਸ਼ਨ ਸੈਂਟਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਏ ਗਏ ਨੇ ਓਟ ਸੈਂਟਰਾਂ ਚ 1549 ਬੰਦੇ ਜਿਹੜੇ ਆ ਉਹ ਅਜੇ ਤੱਕ ਦਾਖਲ ਕਰਾਏ ਗਏ ਨਹੀਂ 64A ਦੀ ਕਾਰਵਾਈ ਜਿੱਥੇ ਮਾਫੀ ਦਿੱਤੀ ਜਾਂਦੀ ਹੈ ਜਿਹੜਾ ਬੰਦਾ ਕਬੂਲ ਕਰਦਾ ਹੈ ਮੈਜਿਸਟ੍ਰੇਟ ਵੱਲੋਂ ਕਚਹਿਰੀ ਵੱਲੋਂ ਉਹਦੇ 144 ਬੰਦੇ ਇਹੋ ਜੇ ਦਾਖਲ ਕਰਾਏ ਗਏ ਆ 11 ਪ੍ਰਾਪਰਟੀਆਂ ਜਿਹੜੀਆਂ ਸਮਗਨਰਸ ਦੀਆਂ ਹੁਣ ਤੱਕ ਕੋਟਾਈਆਂ ਜਾ ਚੁੱਕੀਆਂ ਆ ਮUNICIPAL CORPORATION ਦੇ ਆਰਡਰ ਦੇ ਮੁਤਾਬਕ ਉਹਨੂੰ ਪੁਲਿਸ ਹੈਲਪ ਦਿੱਤੀ ਗਈ ਹੈ। NDPS ਦੇ 31 ਪੀਓ ਅਰੈਸਟ ਹੋਏ ਨੇ। ਤੇ ਸੰਪਰਕ ਮੀਟਿੰਗਾਂ 88 ਕੀਤੀਆਂ ਗਈਆਂ। ਸੈਮੀਨਾਰ ਜਿਹੜੇ 222 ਲਾਏ ਗਏ ਆ। ਮੈਡੀਕਲ ਦੀਆਂ ਜਿਹੜੀਆਂ ਸਟੋਰਸ ਦੇ ਵਿੱਚ ਉਹਦੇ ਖਿਲਾਫ 4 ਮੁਕਦਮੇ ਦਰਜ ਹੋਏ ਜਿਹੜੇ ਇਲੀਗਲ ਗੋਲੀਆਂ ਵੇਚ ਰਹੇ ਸੀ। ਉਹਦੇ ਟੋਟਲ ਰਿਕਵਰੀ 1 ਲੱਖ 48974 ਕੈਪਸੂਲ 1 ਲੱਖ 51200 ਗੋਲੀਆਂ 28 ਇੰਡੈਕਸ਼ਨਸ ਔਰ ਇਹਦੇ ਚ ਇੱਕ ਜਿਹੜੀ ਫਰਮ ਹੈ ਉਹਨੂੰ ਜਾ ਕੇ ਅਸੀਂ ਉਹਦੇ ਮਾਲਕ ਨੂੰ ਵੀ ਫੜ ਕੇ ਲਿਆਂਦਾ ਦੇਰਤੂਨ ਤੋਂ ਹੋਰ ਵੀ ਜਿਹੜੀ ਕਾਰਵਾਈ ਇਹਦੇ ਤੇ ਚੱਲ ਰਹੀ ਹੈ ਟ੍ਰੈਮਾਡੋਲ ਦੀਆਂ ਜਿਹੜੀਆਂ ਗੋਲੀਆਂ ਦੀ ਰਿਕਵਰੀ 820 ਗੋਲੀ ਹੁਣ ਤੱਕ ਹੋ ਚੁੱਕੀ ਹੈ ਔਰ ਇਸ ਤੋਂ ਇਲਾਵਾ ਜਿਹੜੀ ਮੇਨ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ ਕੋਆਰਡੀਨੇਟ ਸੱਚ ਦਾ ਉਹਦੇ ਤਹਿਤ ਅੱਜ 12 ਪਰਚੇ ਦਰਜ ਹੋਏ ਐ ਐਨਡੀਪੀਐਸ ਦੇ ਇੱਕ ਵਿਸ਼ੇਸ਼ ਰੂਲ ਸਬੰਧੀ ਸਪੈਸ਼ਲ ਮੁਹਿੰਮ ਚਲਾਈ ਗਈ ਸੀ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ 14 ਬੰਦੇ ਉੱਚ ਗ੍ਰਿਫਤਾਰ ਹੋਏ ਆ ਹਿਰੋਇਨ ਦੀ ਰਿਕਵਰੀ ਹੈ ਡਰੱਗ ਮੰਨੀ ਹੈ ਔਰ ਇਸ ਤੋਂ ਇਲਾਵਾ ਨਜਾਇਜ਼ ਸ਼ਰਾਬ ਦੇ ਐਕਸਾਈਜ਼ ਐਕਟ ਦੇ ਤਿੰਨ ਪਰਚੇ ਹੈ ਤਿੰਨੇ ਬੰਦੇ ਅਰੈਸਟ ਹੋਏ ਆ ਸ਼ਰਾਬ ਦੀ ਰਿਕਵਰੀ ਕੀਤੀ ਗਈ ਹੈ ਇੱਕ ਸਟੋਲਨ ਜਿਹੜੀ ਐਕਟਿਵ ਆ ਉਹ ਬਰਾਮਦ ਕੀਤੀ ਗਈ ਹੈ ਔਰ ਦੋ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਜਿਹੜੇ ਸ਼ੱਕੀ ਹਕਮ ਦੇ ਮਿਲੇ ਆ ਜਿਹੜਾ ਕੈਸੋ ਹੈ ਉਹ ਗੇਟ ਕੀ ਮਾਂ ਥਾਣੇ ਚ ਸੁਲਤਾਨਵਿੰਡ ਥਾਣੇ ਚ ਸਦਰ ਰਪਾਟ ਹਸੀਫੁੱਟ ਰੋਡ ਦੇ ਉੱਤੇ ਖੜੀ ਆ ਸਿਵਲ ਲਾਈਨ ਚ ਰਣਜੀਤ ਐਵਨਿਊ ਕੰਟੋਨਮੈਂਟ ਛਾਟਾ ਏ ਡਿਵੀਜ਼ਨ ਤੇ ਮਕਬੂਲਪੁਰਾ ਇਹਨਾਂ ਸਾਰੇ ਏਰੀਏ ਦੇ ਵਿੱਚ ਜਿਹੜਾ ਕੈਸੋ ਕੀਤਾ ਗਿਆ ਔਰ ਸੀਨੀਅਰ ਆਫਿਸਰਸ ਨੇ ਇਹਨਾਂ ਦੇ ਵਿੱਚ ਭਾਗ ਲਿਆ ਡੀਸੀਪੀ ਰੈਂਕ ਦੇ ਆਫਿਸਰ ਮੇਰੇ ਨਾਲ ਨੇ ਡੀਸੀਪੀ ਲਾਡ ਆਰਡਰ ਰਪਾਲ ਜੀ ਸਾਡੇ ਐਡੀਸੀਪੀ ਅਨਿਰਜ ਸਾਡੇ ਐਸసీపీ ਲੋਕਲ ਐਸਐਚਓ ਰঞ্জੀਤ ਐਵੈਨਿਊ ਦੇ ਐਸਐਚਓ ਰੋਵਨ ਇਹ ਸਾਰਿਆਂ ਨੇ ਇੱਥੇ ਹਾਜ਼ਰ ਨੇ ਸੋ ਧਟ ਘੇਰਾ ਪਾ ਕੇ ਕੀਤਾ ਗਿਆ ਔਰ ਪਬਲਿਕ ਤੋਂ ਵੀ ਅਸੀਂ ਪੁੱਛਿਆ ਜਿਹੜੀਆਂ ਇੱਕ ਦੋ ਗੱਲਾਂ ਓਟ ਸੈਂਟਰ ਦੀਆਂ ਪਬਲਿਕ ਨੇ ਮੇਰੇ ਧਿਆਨ ਚ ਲਿਆਈਆਂ ਉਹ ਹੈਲਥ ਡਿਪਾਰਟਮੈਂਟ ਨਾਲ ਅਸੀਂ ਥਰੂ ਟੇਕ ਅਪ ਕਰਾਂਗੇ